ਰਿਕਾਰਡ ਹੋਊਗਾ, ਉਹਦਾ ਆਧਾਰ ਕਾਰਡ ਲੱਗੇਗਾ, ਉਹਦੀ ਵੈਰੀਫਿਕੇਸ਼ਨ ਹੋਊਗੀ, ਸਾਨੂੰ ਪਤਾ ਵਾ ਕਿ ਫਲਾਨਾ ਜਿਹੜਾ ਹੈਗਾ ਗੈਰ ਪੰਜਾਬੀ ਫਲਾਨੇ ਕਿੰਨੇ ਰੋਪੜ 'ਚ ਰਹਿ ਰਹੇ ਨੇ, ਕਿੰਨੇ ਨਵਾਂ ਸ਼ਹਿਰ 'ਚ ਰਹਿ ਰਹੇ ਨੇ, ਕਿੰਨੇ ਬਠਿੰਡੇ ਚਲੇ ਗਏ ਨੇ। ਕੋਈ ਰਿਕਾਰਡ ਨਹੀਂਗਾ। ਔਰ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਪੀਕਰ ਕੁਲਤਾਰ ਸੰਧਵਾਂ ਨੂੰ ਰਿਪੀਟਡਲੀ, ਇੱਕ ਵਾਰ ਨਹੀਂ ਕਿ ਮੈਂ 2023 ਚ ਬਿੱਲ ਦਿੱਤਾ ਤੇ ਮੈਂ ਮੁੜ ਕੇ ਹਟ ਗਿਆ, ਰਿਪੀਟਡਲੀ ਚਿੱਠੀਆਂ ਲਿਖੀਆਂ। ਸਪੀਕਰ ਦੇ ਚਿੱਠੀਆਂ ਦੇ ਜਵਾਬ ਇਹ ਆਏ ਨੇ ਕਿ ਤੁਹਾਡਾ ਕਾਨੂੰਨ, ਤੁਹਾਡਾ ਬਿੱਲ, ਪ੍ਰਾਈਵੇਟ ਮੈਂਬਰ ਬਿੱਲ ਅਸੀਂ ਫਾਰਵਰਡ ਕਰਤਾ ਰੀਹੈਬਿਲਿਟੇਸ਼ਨ ਤੇ ਡਿਜ਼ਾਸਟਰ ਮੈਨੇਜਮੈਂਟ ਡਿਪਾਰਟਮੈਂਟ। ਉਹਦਾ ਕੀ ਸਰੋਕਾਰ ਹੈ ਜੀ ਉਹਦੇ ਨਾਲ? ਅਖੇ ਅਸੀਂ ਦੇ ਦਿੱਤਾ ਰੈਵਨਿਊ ਡਿਪਾਰਟਮੈਂਟ ਨੂੰ। ਇਹਦੀ ਫਾਈਨੈਂਸ਼ੀਅਲ ਇੰਪਲੀਕੇਸ਼ਨ ਕੀ ਆਵੇਗੀ, ਉਹ ਅਸੈਸ ਕਰਾਉਣਾ। ਜਾਣ ਬੁੱਝ ਕੇ ਬਹਾਨੇ ਸਾਜ਼ੀ। ਇਹਦੇ ਤਾਂ ਆਮਦਨ ਹੋਣੀ ਆ। ਜੇ ਫਰਜ਼ ਕਰੋ, ਲੈਟਸ ਪ੍ਰਜ਼ਿਊਮ, ਲੱਖ ਬੰਦਾ ਬਾਹਰੋਂ ਆਣ ਕੇ ਕਿਤੇ ਇੱਥੇ ਵਸਣਾ ਚਾਹੁੰਦਾ, ਉਹ ਕੋਈ ਜਗ੍ਹਾ ਲਊਗਾ, ਉਹਦੀ ਸਟੈਂਪ ਡਿਊਟੀ ਅਦਾ ਕਰੂਗਾ, ਉਹਦੀਆਂ ਸ਼ਰਤਾਂ ਪੂਰੀਆਂ ਕਰੇਗਾ, ਕੋਈ ਛੋਟਾ ਮੋਟਾ ਵਪਾਰ ਕਰੇਗਾ, ਉਹਦੇ ਪੰਜਾਬ ਨੂੰ ਆਮਦਨ ਨੂੰ ਘਾਟਾ ਥੋੜ੍ਹਾ ਪਵੇਗਾ। ਲੇਕਿਨ ਇਸ ਆਧਾਰ ਦੇ ਉੱਤੇ, ਇਸ ਬਹਾਨਾ ਬਣਾ ਕੇ ਸਾਡੇ ਪੰਜਾਬ ਦੇ ਵਿੱਚ 2000